ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਜੱਦੀ ਪਿੰਡ ਅਜਨੋਆ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ GARIB DA MUH,GURU DI GULAK ਸੰਸਥਾ ਅਜਨੋਆ 2018 ਤੋਂ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ। ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਮਹਾਰਾਜ ਦੇ ਵਰਸਾਏ ਹੋਏ ਬਾਬਾ ਜੱਖ ਜੀ ਦੇ ਜੱਦੀ ਪਿੰਡ ਨਰੂੜ ਵਿਖੇ ਇਲਾਕਾ ਨਿਵਾਸੀ ਸੰਗਤਾਂ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ ਤੇ NRI ਸੰਗਤਾਂ ਦੇ ਸਹਿਯੋਗ ਨਾਲ ਪਿੰਡ ਨਰੂੜ ਵਿਖੇ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਚਲਾਈ ਜਾ ਰਹੀ ਹੈ, ਜਿੱਥੇ ਕਿ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋ ਰਹੀ ਹੈ ਜੀ। ਧੰਨ ਧੰਨ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਮਰੀਜ਼ਾਂ ਨੂੰ ਤੰਦਰੁਸਤੀਆਂ ਬਖਸ਼ ਰਹੇ ਨੇ ਤੇ ਸਾਡੇ ਕੋਲ ਇਸ ਵਕਤ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਸੋਲਨ ਦੇ ਨਾਲਾਗੜ੍ਹ ਕਸਬੇ ਤੋਂ ਸੰਗਤਾਂ ਦਵਾਈ ਲੈਣ ਲਗਾਤਾਰ ਪਹੁੰਚ ਰਹੀਆਂ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ ਭੈਣ ਜੀ, ਤੁਹਾਡਾ ਕੀ ਨਾਂ ਕੀ ਜੀ?
ਰਣਜੀਤ ਕੌਰ ਹੈ।
ਕਿਹੜੀ ਜਗ੍ਹਾ ਤੋਂ ਆਏ ਆ?
ਨਾਲਾਗੜ੍ਹ ਤੇ ਆਏ, ਹਿਮਾਚਲ ਦੇ।
ਠੀਕ ਹੈ ਜੀ। ਤੁਹਾਨੂੰ ਕੀ ਪ੍ਰੋਬਲਮ ਸੀ ਤੁਹਾਨੂੰ?
ਘੁਟਨੇ 'ਚ ਦਰਦ ਸੀ ਜੀ ਬਹੁਤ।
ਠੀਕ ਹੈ ਜੀ।
ਹਾਂਜੀ।
ਕਦ ਦਾ ਦਰਦ ਸੀ ਇਹ?
ਇਹ 5-6 ਸਾਲ ਹੋ ਗਏ ਤੇ ਜੀ।
5-6 ਸਾਲ ਹੋ ਗਏ।
ਹਾਂਜੀ।
ਪਹਿਲਾਂ ਦਵਾਈ ਕਿੱਥੋਂ ਖਾਧੀ ਤੁਸੀਂ?
ਦਵਾਈ ਖਾਂਦੇ ਤੇ ਜੀ ਉਰੋਂ ਪਰ ਜਿੱਥਾ ਦੱਸਦੇ ਤੇ ਖਾਂਦੇ ਤੇ। ਹੁਣ ਅਸੀਂ ਜੀ ਇੱਥੇ ਆਏ ਨਰੂੜ ਪਿੰਡ।
ਅੱਛਾ ਜੀ।
ਇੱਥੇ ਦੇ ਮਤਲਬ ਦੂਸਰੀ ਵਾਰ ਆਏ ਅਸੀਂ, ਸਾਨੂੰ ਫਰਕ ਬਹੁਤ ਲੱਗਿਆ ਜੀ।
ਦੂਜੀ ਵਾਰ ਕਿੰਨਾ, 100 ਚੋਂ ਕਿੰਨੇ ਪਰਸੈਂਟ ਆਰਾਮ ਤੁਹਾਨੂੰ ਲੱਗਦਾ?
70-80% ਹਾਂਜੀ।
ਆਰਾਮ ਹੈਗਾ ਤੁਹਾਨੂੰ? ਚਲੋ ਠੀਕ ਹੈ, ਧੰਨਵਾਦ ਤੁਹਾਡਾ ਜੀ।
ਠੀਕ।
ਹਾਂਜੀ ਬਜ਼ੁਰਗੋ, ਤੁਹਾਡਾ ਕੀ ਨਾਮ ਆ ਜੀ?
ਪ੍ਰਕਾਸ਼ ਸਿੰਘ ਹੈ।
ਕਿਹੜੀ ਜਗ੍ਹਾ ਤੋਂ ਆਏ ਆ?
ਨਾਲਾਗੜ੍ਹ ਤੋਂ ਜੀ, ਪਿੰਡ ਕੰਗਣਵਾਲ।
ਕਿਹੜੀ ਜਗ੍ਹਾ ਤੋਂ ਆਏ ਸੀ?
ਪਿੰਡ ਕੰਗਣਵਾਲ, ਨਾਲਾਗੜ੍ਹ ਤੋਂ ਆਏ ਜੀ।
ਨਾਲਾਗੜ੍ਹ ਤੋਂ ਆਏ।
ਨਾਲਾਗੜ੍ਹ, ਹਿਮਾਚਲ।
ਠੀਕ ਹੈ ਜੀ। ਕੀ ਤੁਹਾਨੂੰ ਪ੍ਰੋਬਲਮ ਕੀ ਤੁਹਾਨੂੰ ਕੀ ਸੀ?
ਮੈਨੂੰ ਗੋਡਿਆਂ ਦੀ ਪ੍ਰੋਬਲਮ ਸੀ ਜੀ।
ਅੱਛਾ, ਠੀਕ ਹੈ ਜੀ। ਕਿੰਨੇ ਸਾਲ ਹੋ ਗਏ?
20 ਸਾਲ ਹੋ ਗਏ।
ਹਾਂਜੀ?
20 ਸਾਲ।
20 ਸਾਲ ਹੋ ਗਏ ਆ।
20 ਸਾਲ ਹੋ ਗਏ ਧੱਕੇ ਖਾਂਦੇ ਨੂੰ।
ਤੇ ਪਹਿਲਾਂ ਦਵਾਈ ਕਿੱਥੋਂ ਖਾਧੀ ਪਹਿਲਾਂ?
ਪਹਿਲਾਂ ਵੀ ਜੀ ਖਾਧੀਆਂ ਦਵਾਈਆਂ ਬਹੁਤ ਹੈ, ਪਰ ਪੈਰਾਸੀਟਾਮੋਲ ਦੀ ਗੋਲੀ ਖਾਂਦਾ ਹੁੰਦਾ ਸੀ।
ਅੱਛਾ, ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਹੁਣ ਇੱਥੇ ਤੁਹਾਨੂੰ ਆਰਾਮ ਆ ਜੀ?
ਹਾਂ, ਫਰਕ ਪੈ ਗਿਆ।
ਕਿੰਨਾ ਫਰਕ ਪੈ ਗਿਆ 100 ਚੋਂ?
ਅੱਧੋ ਅੱਧ ਦਾ ਫਰਕ ਪੈ ਗਿਆ।
ਅੱਧੋ ਫਰਕ ਪੈ ਗਿਆ ਜੀ।
ਹਾਂਜੀ।
ਚਲੋ ਠੀਕ ਹੈ ਜੀ, ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ਣ ਜੀ।
ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਬਾਬਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ, ਤੁਹਾਡਾ ਕੀ ਨਾਮ ਆ?
ਸੰਤੋਸ਼ ਹੈ ਜੀ।
ਕਿੱਥੋਂ ਆਏ ਤੁਸੀਂ?
ਅਸੀਂ ਜੀ ਨਾਲਾਗੜ੍ਹ ਤੋਂ।
ਨਾਲਾਗੜ੍ਹ, ਹਿਮਾਚਲ ਪ੍ਰਦੇਸ਼ ਤੋਂ ਆ ਜੀ।
ਹਾਂਜੀ।
ਤੁਹਾਨੂੰ ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਜੀ ਪਿੱਠ ਦੀ ਪ੍ਰੋਬਲਮ ਸੀ ਜੀ ਜ਼ਿਆਦਾ।
ਅੱਛਾ ਜੀ।
ਛਾਤੀ ਦੀ ਸੀ।
ਠੀਕ ਹੈ ਜੀ।
ਹਾਂਜੀ।
ਦਵਾਈ ਕਿੰਨੇ ਕਿੰਨੇ ਚਿਰ ਹੋ ਗਿਆ ਸਰ?
ਦਵਾਈ ਖਾਂਦੇ ਜੀ ਮੈਨੂੰ ਤਾਂ ਹੋ ਗਏ, ਮੈਂ ਕਹਿੰਦੀ 20-25 ਸਾਲ ਹੋ ਗਏ ਜੀ ਦਵਾਈ।
20-25 ਦਵਾਈ ਖਾਂਦੇ ਨੂੰ ਹੋ ਗਿਆ।
ਹਾਂਜੀ।
ਪਹਿਲਾਂ ਦਵਾਈ ਕਿੱਥੋਂ ਖਾਧੀ ਤੁਸੀਂ ਪਹਿਲਾਂ?
ਅਸੀਂ ਮੈਂ ਚੰਡੀਗੜ੍ਹ ਤੇ ਵੀ ਖਾਧੀ ਹੈ ਜੀ।
ਅੱਛਾ ਜੀ।
ਰੋਪੜ ਤੇ ਵੀ ਖਾਧੀ ਹੈ।
ਠੀਕ ਹੈ ਜੀ।
ਕਈ ਥਾਂ ਇੱਥੇ ਨਾਲਾਗੜ੍ਹ ਤੇ ਵੀ ਖਾਧੀ ਹੈ।
ਓਕੇ, ਠੀਕ ਹੈ ਜੀ।
ਹਾਂਜੀ।
ਹੁਣ ਤੁਹਾਨੂੰ ਇੱਥੋਂ ਕਿੰਨਾ ਆਰਾਮ ਆ?
ਇੱਥੇ ਤਾਂ ਜੀ ਮੈਨੂੰ ਅੱਧ ਤੋਂ ਆਰਾਮ ਹੈ ਜੀ।
ਅੱਧ ਤੋਂ ਜ਼ਿਆਦਾ ਆਰਾਮ ਹੈਗਾ ਜੀ।
ਹਾਂਜੀ।
ਚਲੋ ਮਹਾਰਾਜ ਤੰਦਰੁਸਤੀ ਬਖਸ਼ਣ ਤੁਹਾਨੂੰ ਜੀ।
ਹਾਂਜੀ।
ਬਜ਼ੁਰਗੋ, ਤੁਹਾਡਾ ਕੀ ਨਾਮ ਹੈ ਜੀ?
ਅਜਮੇਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਆ?
ਨਾਲਾਗੜ੍ਹ ਤੋਂ।
ਨਾਲਾਗੜ੍ਹ ਤੋਂ ਆਏ। ਤੁਹਾਨੂੰ ਕੀ ਪ੍ਰੋਬਲਮ ਸੀ ਤੁਹਾਨੂੰ?
ਹੈ ਜੀ?
ਤੁਹਾਨੂੰ ਕੀ ਪ੍ਰੋਬਲਮ ਸੀ ਤੁਹਾਨੂੰ?
ਗੋਡਿਆਂ ਦੀ ਪ੍ਰੋਬਲਮ।
ਕਿੰਨੇ ਸਾਲ ਹੋ ਗਏ ਸੀ?
ਬਹੁਤ ਦੇਰ ਹੋ ਗਈ ਜੀ।
ਕਿੰਨੇ ਫੇਰ ਵੀ, 2, 3, 4?
ਤਕਰੀਬਨ 4, 5, 5-6 ਸਾਲ ਹੋ ਗਏ।
5-6 ਸਾਲ ਹੋ ਗਏ ਜੀ। ਪਹਿਲਾਂ ਦਵਾਈ ਕਿੱਥੋਂ ਖਾਧੀ ਤੁਸੀਂ ਪਹਿਲਾਂ?
ਮੈਂ ਨਹੀਂ ਖਾਧੀ ਕਿਤੇ ਨਹੀਂ, ਝੂਠ ਨਹੀਂ।
ਅੱਛਾ, ਠੀਕ ਹੈ ਜੀ। ਇੱਥੋਂ ਦਵਾਈ ਪਹਿਲੀ ਵਾਰ ਲਈ ਆ?
ਹਾਂ, ਪਹਿਲੀ ਵਾਰ।
ਤੇ ਤੁਹਾਨੂੰ ਕਿੰਨਾ ਫਰਕ ਪੈ ਗਿਆ ਇੱਥੋਂ ਜੀ?
ਅੱਧੋ ਅੱਧ ਦਾ ਫਰਕ।
ਅੱਧੋ ਅੱਧ ਫਰਕ ਪੈ ਗਿਆ ਜੀ ਹੁਣ। ਅੱਛਾ, ਠੀਕ ਹੈ ਜੀ। ਠੀਕ ਹੈ, ਚਲੋ ਮਹਾਰਾਜ ਤੰਦਰੁਸਤੀ ਬਖਸ਼ਣ ਤੁਹਾਨੂੰ ਜੀ।
ਹੈ ਜੀ।
ਠੀਕ ਹੈ ਜੀ।
ਹਾਂਜੀ ਮਾਤਾ, ਤੁਹਾਡਾ ਕੀ ਨਾਮ ਆ ਜੀ?
ਗੁਰਮੀਤ ਕੌਰ।
ਕਿਹੜੀ ਜਗ੍ਹਾ ਤੋਂ ਆਏ ਆ?
ਨਾਲਾਗੜ੍ਹ ਤੋਂ।
ਨਾਲਾਗੜ੍ਹ ਤੋਂ ਆਏ ਆ। ਤੁਹਾਨੂੰ ਕੀ ਪ੍ਰੋਬਲਮ ਸੀ ਤੁਹਾਨੂੰ?
ਗੋਡਿਆਂ ਦਾ ਦਰਦ।
ਗੋਡਿਆਂ ਦੀ?
ਹਾਂਜੀ।
ਕਿੰਨੇ ਸਾਲ ਹੋ ਗਏ?
5-6 ਸਾਲ ਹੋ ਗਏ।
5-6 ਸਾਲ ਹੋ ਗਏ ਨਾ। ਪਹਿਲਾਂ ਦਵਾਈ ਕਿੱਥੋਂ ਖਾਧੀ ਤੁਸੀਂ?
ਨਾਲਾਗੜ੍ਹ ਤੋਂ ਖਾਧੀ।
ਅੱਛਾ ਜੀ, ਉੱਥੋਂ ਆਰਾਮ ਨਹੀਂ ਆਇਆ ਤੁਹਾਨੂੰ? ਇੱਥੇ ਹੁਣ ਨਰੂੜ ਤੋਂ ਦਵਾਈ ਖਾ ਰਹੇ ਆ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਵਿਖੇ।
ਹਾਂਜੀ।
ਇੱਥੋਂ ਤੁਹਾਨੂੰ ਆਰਾਮ ਆਉਣਾ?
ਹਾਂਜੀ, ਆਰਾਮ ਆ ਜੀ।
100 ਚੋਂ ਕਿੰਨੇ ਪਰਸੈਂਟ ਆਰਾਮ ਤੁਹਾਨੂੰ?
ਹੈਗਾ ਜੀ।
100 ਚੋਂ ਕਿੰਨੇ? 10, 15, 20, 50?
50 ਹੈ।
50% ਆਰਾਮ ਆ ਜੀ।
ਹਾਂਜੀ।
ਚਲੋ ਠੀਕ ਹੈ, ਧੰਨਵਾਦ ਜੀ।